ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਿਸਾਨੀ ਮੁੱਦੇ ਨੂੰ ਲੈ ਕੇ ਹੀ ਕੀਤੀ ਜਾਵੇਗੀ ਤੇ ਇਸ ਵਕਤ ਮੌਜੂਦ ਨੇ ਸਾਡੇ ਨਾਲ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਆਰਤੀ ਜੀ।
ਵਰਿੰਦਰ ਜੀ, ਗੱਲਬਾਤ ਕਰੀਏ ਕਿਸਾਨੀ ਮੁੱਦਿਆਂ ਦੀ ਤੇ ਜਿੱਥੇ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਕਿਸਾਨੀ ਅੰਦੋਲਨ ਦਾ ਮਾਹੌਲ ਉਹ ਚੰਗੀ ਤਰੀਕੇ ਨਾਲ ਭਖਿਆ ਹੋਇਆ ਤੇ ਦੂਜੇ ਪਾਸੇ ਸਿਆਸੀ ਖਿੱਚੋਤਾਨ ਵੀ ਲਗਾਤਾਰ ਵੱਧਦੀ ਜਾ ਰਹੀ ਹੈ।
ਜੀ ਜੀ
ਬੀਤੇ ਦਿਨੀ ਭਾਜਪਾ ਦੇ ਮਹਿਲਾ ਮੋਰਚੇ ਨੇ ਵੀ ਕਾਂਗਰਸ ਦੇ ਵਿਧਾਇਕ ਨੂੰ ਚੂੜੀਆਂ ਦੇਣ ਦੀ ਗੱਲ ਕੀਤੀ।
ਆਰਤੀ ਜੀ, ਜਦੋਂ ਚੋਣਾਂ ਹੋਣ ਵਾਲੀਆਂ ਹੁੰਦੀਆਂ ਨੇ, ਦੇਖੋ ਪੰਜਾਬ ਦੇ ਵਿੱਚ ਅਗਲੇ ਸਾਲ ਦੋ ਹਜ਼ਾਰ ਬਾਈ ਚ ਵਿਧਾਨ ਸਭਾ ਦੀਆਂ ਚੋਣਾਂ ਨੇ, ਤੇ ਇਸ ਵੇਲੇ ਜੋ ਮਾਹੌਲ ਬਣ ਰਿਹਾ ਹੈ ਚੋਣਾਂ ਦਾ, ਉਹਦੇ ਵਿੱਚ ਕੀ ਹੁੰਦਾ ਹੈ ਕਿ ਸ਼ੁਰੂ ਤੋਂ ਹੀ ਹੈ ਕਿ ਸਾਡੇ ਭਾਰਤ ਦੇ ਵਿੱਚ ਖਿੱਚੋਤਾਣ, ਜਿਹੜੀ ਸਿਆਸੀ ਖਿੱਚੋਤਾਣ ਆ ਨਾ, ਚੋਣਾਂ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ।
ਜੀ ਜੀ ਬਿਲਕੁਲ, ਜੀ ਬਿਲਕੁਲ।
ਦੂਜੇ ਪਾਸੇ ਜਿਹੜੇ ਬੀਜੇਪੀ ਦੇ ਵਿਧਾਇਕਾਂ ਦਾ, ਆਗੂਆਂ ਦਾ ਵਿਰੋਧ ਹੋਇਆ ਕਿਸਾਨਾਂ ਵੱਲੋਂ, ਜਿਸ ਤਰੀਕੇ ਦੇ ਨਾਲ ਵਿਧਾਇਕ ਅਰੁਣ ਨਾਰੰਗ ਦੇ ਉੱਤੇ ਹਮਲਾ ਵੀ ਹੋਇਆ, ਭਾਜਪਾ ਵਾਲੇ ਵੈਸੇ ਵੀ ਜਿਹੜੇ ਆ ਉਹ ਗੁੱਸੇ 'ਚ ਨੇ, ਉਹਨਾਂ ਦੇ ਮਨ 'ਚ ਰੋਸ ਵੀ ਹੈ।
ਜੀ ਹਾਂਜੀ, ਰੋਸ਼ ਹੈ ਬਿਲਕੁਲ।
ਤੇ ਇਹ ਸਭ ਮੁੱਦੇ ਜਿਹੜੇ ਆ, ਇਹਨਾਂ ਮੁੱਦਿਆਂ ਨੂੰ ਲੈ ਕੇ ਜੋ ਮੇਰਾ ਮੰਨਣਾ ਹੈ ਕਿ ਬੀਤੇ ਦਿਨੀ ਇੱਕ ਗੁਪਚੁਪ ਤਰੀਕੇ ਦੇ ਨਾਲ ਜੋ ਇੱਕ ਵਿਉਂਤਬੰਦੀ ਕੀਤੀ ਗਈ ਸੀ ਭਾਜਪਾ ਵੱਲੋਂ, ਉਹਦੇ ਵਿੱਚ ਜਿਹੜੀਆਂ ਮਹਿਲਾ ਭਾਜਪਾ ਦੇ ਮਹਿਲਾ ਮੋਰਚੇ ਦੀਆਂ ਬੀਬੀਆਂ ਸੀ, ਹੈ ਨਾ, ਬੀਬੀਆਂ ਹੈ ਨਾ, ਉਹਨਾਂ ਨੇ ਕਾਂਗਰਸੀ ਵਿਧਾਇਕਾਂ ਨੂੰ ਚੂੜੀਆਂ ਦੇਣ ਦਾ ਪਲਾਨ ਬਣਾਇਆ ਸੀ ਤੇ ਜਲੰਧਰ ਦੇ ਕਾਂਗਰਸ ਭਵਨ ਦਾ ਵੀ ਉਹਨਾਂ ਨੇ ਘਿਰਾਓ ਜਿਹੜਾ ਉਹ ਕੀਤਾ ਤੇ ਉੱਥੇ ਉਹਨਾਂ ਨੇ ਵਿਧਾਇਕਾਂ ਨੂੰ ਚੂੜੀਆਂ ਦੇਣੀਆਂ ਸੀ।
ਜੀ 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 ਬਿਲਕੁਲ। ਜੀ
ਪੁਲਿਸ ਨੇ ਉੱਥੇ ਬੈਰੀਕੇਡਿੰਗ ਕੀਤੀ ਤੇ ਪੁਲਿਸ ਦੇ ਨਾਲ ਵੀ ਮਤਲਬ ਕਿ ਉਹਨਾਂ ਦੀ ਬੀਬੀਆਂ ਦੀ ਜਿਹੜੀ ਹੈ ਖਿੱਚੋਤਾਣ ਹੋਈ, ਉਹਨਾਂ ਨੇ ਪੁਲਿਸ ਵਾਲਿਆਂ ਵੱਲ ਵੀ ਚੂੜੀਆਂ ਜੋ ਸੁੱਟੀਆਂ ਨੇ।
ਜੀ ਬਿਲਕੁਲ।
ਸੋ ਉੱਥੇ ਜਿਹੜਾ ਮੇਨ ਜੋ ਕਾਰਨ ਦੱਸਦੇ ਆ, ਉਹ ਭਾਜਪਾ ਵਾਲੇ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜਿਹੜੀ ਹਾਲਾਤ ਨੇ, ਉਹ ਦਿਨੋਂ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਲੁੱਟਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਹੋ ਹੋ ਰਹੀਆਂ ਨੇ, ਮਤਲਬ ਕਿਸ ਤਰ੍ਹਾਂ ਔਰਤਾਂ ਕੋਲੋਂ ਜਾਂਦਿਆਂ ਨੂੰ ਪਰਸ ਖੋਹਲੇ, ਮੋਬਾਈਲ ਖੋਹਲੇ, ਚੇਨਾਂ ਖੋਹਲੀਆਂ, ਲੁੱਟਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਗੋਲੀਆਂ ਚੱਲ ਰਹੀਆਂ ਨੇ, ਬਲਾਤਕਾਰ ਹੋ ਰਹੇ ਨੇ, ਕਾਨੂੰਨ ਵਿਵਸਥਾ ਦੇ ਜਿਹੜੇ ਹਾਲਾਤ ਨੇ ਸੂਬੇ ਦੇ ਵਿੱਚ ਮਾੜੇ ਹੋ ਰਹੇ।
ਜੀ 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 ਬਿਲਕੁਲ। ਜੀ ਬਿਲਕੁਲ, ਹਾਂਜੀ।
ਇਸ ਨੂੰ ਧਿਆਨ 'ਚ ਮਤਲਬ ਇਹਦੇ ਇਹਨਾਂ ਕਾਰਨਾਂ ਕਰਕੇ ਭਾਜਪਾ ਦੇ ਜਿਹੜੀਆਂ ਮਹਿਲਾ ਮੋਰਚਾ ਦੀਆਂ ਬੀਬੀਆਂ ਨੇ, ਉਹਨਾਂ ਨੇ ਕਾਂਗਰਸੀ ਵਿਧਾਇਕਾਂ ਦਾ ਘਿਰਾਓ ਜਿਹੜਾ ਉਹ ਕੀਤਾ ਤੇ ਉਹਨਾਂ ਨੇ ਚੂੜੀਆਂ ਦੇਣੀਆਂ ਸੀ।
ਜੀ
ਲੁਧਿਆਣੇ ਦੇ ਵਿੱਚ ਵੀ ਜਿਹੜੇ ਸਾਡੇ ਸੂਬੇ ਦੇ ਕੈਬਨਿਟ ਮਿਨਿਸਟਰ ਹੈ ਭਾਰਤ ਭੂਸ਼ਣ ਆਸ਼ੂ, ਉਹਨਾਂ ਦੇ ਘਰ ਤੇ ਦਫ਼ਤਰ ਦਾ ਘਿਰਾਓ ਵੀ ਬੀਬੀਆਂ ਵੱਲੋਂ ਕੀਤਾ ਗਿਆ।
ਜੀ
ਉਹਨਾਂ ਦੇ ਜਿਹੜੇ ਆਪਣੇ ਜਿਹੜੀ ਹੈਗੀ ਕਾਉਂਸਲਰ, ਉਹਨਾਂ ਦੀ ਧਰਮ ਪਤਨੀ ਹੈ ਮਮਤਾ ਆਸ਼ੂ, ਉਹ ਵੀ ਆਏ ਸੀ ਤੇ ਉਹਨਾਂ ਨਾਲ ਵੀ ਬਹਿਸ ਬਸਈਆ ਹੋਇਆ।
ਜੀ ਬਿਲਕੁਲ ਜੀ ਜੀ
ਤੇ ਇਹਨਾਂ ਨੇ ਮਮਤਾ ਹੋਰਾਂ ਨੇ ਤੇ ਕਿਹਾ ਕਿ ਭਾਈ ਦੇਖੋ, ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰਵਾਓ।
ਕਰਵਾਓ, ਬਿਲਕੁਲ।
ਦੂਜੇ ਪਾਸੇ ਇਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੇ ਪੰਜਾਬ ਛੱਡੋ, ਯੂਪੀ ਤੇ ਦੂਸਰੇ ਸੂਬਿਆਂ ਨਾਲੋਂ ਸਾਡੇ ਪੰਜਾਬ ਦੇ ਜਿਹੜੇ ਲਾਅ ਐਂਡ ਆਰਡਰ ਹੈ, ਮਮਤਾ ਹੋਰਾਂ ਨੇ ਕਿਹਾ ਕਿ ਉਹ ਜ਼ਿਆਦਾ ਚੰਗੀ ਸਥਿਤੀ ਦੇ ਵਿੱਚ ਹੈ।
ਜੀ ਜੀ।
ਸੋ ਬਹਿਸ ਵਸਈਆ ਵੀ ਹੋਇਆ ਉੱਥੇ, ਇਹਨਾਂ ਨੇ ਜਿਹੜੇ ਹੈਗੇ ਆ ਚੂੜੀਆਂ ਸੁੱਟੀਆਂ ਭਾਜਪਾ ਵਾਲੀਆਂ ਬੀਬੀਆਂ ਨੇ।
ਜੀ ਬਿਲਕੁਲ, ਹਾਂਜੀ।
ਸੋ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ, ਇੱਕ ਦੂਜੇ ਦੇ ਦੋਸ਼ ਮੜ੍ਹੇ ਜਾ ਰਹੇ ਨੇ ਇੱਕ ਦੂਸਰੇ ਦੇ ਉੱਤੇ, ਇੱਕ ਦੂਸਰੇ ਨੂੰ ਨੀਵਾਂ ਵਿਖਾਇਆ ਜਾ ਰਿਹਾ ਹੈ, ਇੱਕ ਦੂਸਰੇ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਮਾੜਾ ਕੀਤਾ, ਉਹ ਕਹਿੰਦੇ ਤੁਸੀਂ ਮਾੜਾ ਕੀਤਾ, ਤੇ ਕਿਤੇ ਨਾ ਕਿਤੇ ਸਿਆਸੀ ਮਾਹੌਲ ਜਿਹੜਾ ਉਹ ਗਰਮ ਹੁੰਦਾ ਜਾ ਰਿਹਾ ਹੈ ਦੋ ਹਜ਼ਾਰ ਬਾਈ ਦੀਆਂ ਬਾਈ ਦੀਆਂ ਚੋਣਾਂ ਨੂੰ ਲੈ ਕੇ ਵੀ।
ਜੀ ਬਿਲਕੁਲ। ਬਿਲਕੁਲ।
ਦੂਜੇ ਪਾਸੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦੇ ਪ੍ਰਧਾਨ ਤੇ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਸੁਖਦੇਵ ਸਿੰਘ ਢੀਂਡਸਾ ਹੋਰੀ, ਉਹਨਾਂ ਨੇ ਵੀ ਬੜਾ ਵਧੀਆ ਇੱਕ ਇੱਕ ਬਿਆਨ ਦਿੱਤਾ ਹੈ।
ਜੀ ਜੀ
ਦੇਖੋ, ਕਾਫੀ ਉਹਨਾਂ ਦਾ ਤਜਰਬਾ, ਸਿਆਸੀ ਤਜਰਬਾ ਕਾਫੀ ਵੱਡਾ ਹੈ, ਤੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹਦੇ 'ਚ ਸਰਕਾਰ ਕਿਸੇ ਇੱਕ ਪਾਰਟੀ ਦੀ ਨਹੀਂ ਬਣਨੀ, ਉਹਦੇ 'ਚ ਰਲਵੀਂ ਮਿਲਵੀਂ ਜਿਹੜੀ ਸਰਕਾਰ ਬਣ ਸਕਦੀ ਹੈ, ਤੇ ਜਿਹੜਾ ਚੌਥਾ ਫਰੰਟ ਆ ਉਹ ਸਮੇਂ ਦੀ ਲੋੜ ਵੀ ਹੈਗੀ ਹੈ।
ਜੀ
ਇਸ ਵੇਲੇ ਸੂਬੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਰਥਿਕ ਤੇ ਸਿਆਸੀ ਸੰਕਟ ਜਿਹੜਾ ਹੈ ਉਹ ਬਹੁਤ ਮਤਲਬ ਵੱਧਾ ਵਧਿਆ ਹੋਇਆ, ਤੇ ਪਾਰਟੀ ਵੱਲੋਂ ਉਹਨਾਂ ਨੇ ਕਿਹਾ ਕਿ ਆਪ ਤੇ ਬੀਐਸਪੀ ਤੋਂ ਇਲਾਵਾ ਵੱਖ-ਵੱਖ ਜਿਹੜੀਆਂ ਖੱਬੇ ਪੱਖੀ ਜਿਹੜੀਆਂ ਦਲ ਨੇ ਜਿਹੜੇ, ਉਹਨਾਂ ਨਾਲ ਮਿਲ ਕੇ ਨਵੇਂ ਸਿਆਸੀ ਬਦਲ ਮਤਲਬ ਲਿਆਂਦੇ ਜਾਣਗੇ।
ਬਿਲਕੁਲ। ਜੀ
ਤੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜੀ ਪਾਰਟੀ ਆਊਗੀ ਉਹ ਸਮਝ ਲਓ ਕਿ ਰਲਵੀਂ ਮਿਲਵੀਂ ਸਰਕਾਰ ਇਸ ਵਾਰੀ ਹੋ ਸਕਦੀ ਹੈ।
ਜੀ ਜੀ
ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਾਥ ਸੀ, ਗਠਬੰਧਨ ਗੱਠਜੋੜ ਸੀ, ਉਹ ਟੁੱਟ ਗਿਆ।
ਜੀ ਗੱਠਜੋੜ ਸੀ, ਬਿਲਕੁਲ ਜੀ।
ਭਾਜਪਾ ਦਾ ਕਾਫੀ ਵਿਰੋਧ ਹੋ ਰਿਹਾ ਹੈ, ਔਰ ਦੂਜੇ ਪਾਸੇ ਕਾਂਗਰਸ ਜਿਹੜੀ ਹੈ ਸੂਬੇ 'ਚ ਸਰਕਾਰ ਹੈ, ਉਹ ਉਹਦੇ ਤੇ ਦੋਸ਼ ਲੱਗ ਰਹੇ ਨੇ ਵਾਅਦਾ ਖਿਲਾਫੀ ਦੇ।
ਜੀ ਬਿਲਕੁਲ।
ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹ ਆਪ ਤੇ ਕਹਿ ਰਹੀ ਹੈ ਵੀ ਕੈਪਟਨ ਸਰਕਾਰ ਕਿ ਅਸੀਂ ਪਚਾਸੀ ਫੀਸਦੀ ਵਾਅਦੇ ਪੂਰੇ ਕਰਤੇ ਨੇ, ਲੇਕਿਨ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਦੱਸ ਰਹੀਆਂ ਕਿ ਭਾਈ ਇਹਨਾਂ ਦੇ ਵਾਅਦੇ ਪੂਰੇ ਕੀਤੇ ਨਹੀਂ ਹੈਗੇ।
ਬਿਲਕੁਲ। ਜੀ ਪੂਰੇ ਕੀਤੇ, ਬਿਲਕੁਲ। ਪੂਰੇ ਕੀਤੇ ਹੀ ਨਹੀਂ।
ਦੂਜੇ ਪਾਸੇ ਹੁਣ ਦੇਖ ਲਓ ਕਿ ਪੈਟਰੋਲ ਦੇ ਉੱਤੇ ਜਿਹੜੇ ਹੈਗੇ ਉਹ ਟੈਕਸ ਵਧਾ ਰਹੀ ਹੈ ਪੰਜਾਬ ਸਰਕਾਰ, ਮਹਿੰਗਾ ਹੋ ਜਾਊਗਾ, ਔਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਵਾਅਦਾ ਖਿਲਾਫੀ ਨੂੰ ਲੈ ਕੇ ਵੀ ਜਿਹੜੀਆਂ ਦੋਸ਼ ਉਹਨਾਂ ਤੇ ਮੜ੍ਹੇ ਜਾ ਰਹੇ ਨੇ।
ਜੀ ਜੀ ਬਿਲਕੁਲ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀਗਾ ਕਿ ਸ਼ਾਇਦ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੌ ਸੀਟਾਂ ਜਿਹੜੀਆਂ ਇੱਕ ਸੌ ਸਤਾਰਾਂ ਦੇ ਵਿੱਚ ਮਿਲ ਸਕਦੀਆਂ ਨੇ, ਪਰ ਜੋ ਉੱਥੇ ਉਹਨਾਂ ਦੇ ਉਸ ਵੇਲੇ ਸਮੀਕਰਨ ਹੋਏ ਨੇ, ਸੁੱਚਾ ਸਿੰਘ ਛੋਟੇਪੁਰ ਉਹਨਾਂ ਨੂੰ ਪਾਰਟੀ ਤੋਂ ਵੱਖ ਹੋ ਗਏ, ਹੋਰ ਵੀ ਕਈ ਦੋਸ਼ ਲੱਗੇ, ਤੇ ਉਹਦੇ ਵਿੱਚ ਜੋ ਢਾਹ ਲੱਗ ਗਈ ਆਮ ਆਦਮੀ ਪਾਰਟੀ ਨੂੰ, ਉਹ ਅਜੇ ਤੱਕ ਆਪਣੇ ਪੈਰਾਂ ਤੇ ਨਹੀਂ ਆ ਪਾਈ ਆਮ ਆਦਮੀ ਪਾਰਟੀ।
ਜੀ। ਬਿਲਕੁਲ। ਜੀ ਜੀ
ਤੇ ਦੂਸਰੇ ਪਾਸੇ ਤੁਸੀਂ ਦੇਖ ਲਓ ਕਿ ਅਕਾਲੀ ਦਲ ਹੈ, ਸੁਖਬੀਰ ਬਾਦਲ ਹੋਰੀ, ਉਹਨਾਂ ਦੇ ਵੀ ਸਮਝ ਲਓ ਕਿ ਉਹ ਇਸ ਵੇਲੇ ਉਸ ਪੋਜੀਸ਼ਨ ਦੇ ਵਿੱਚ ਨਹੀਂ ਹੈ।
ਜੀ ਬਿਲਕੁਲ।
ਸੁਣਨ 'ਚ ਪਹਿਲਾਂ ਆਇਆ ਸੀਗਾ ਕਿ ਇਹ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੀ ਅੰਦਰ ਖਾਤੇ ਇਹਨਾਂ ਨਾਲ ਗੱਲਬਾਤ ਆਪਸੀ ਹੋ ਚੁੱਕੀ ਹੈ, ਗਠਬੰਧਨ ਜਿਹੜਾ ਹੈਗਾ ਉਹ ਹੋ ਸਕਦਾ ਹੈ।
ਜੀ ਬਿਲਕੁਲ।
ਕੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੁਝ ਕਿਹਾ ਨਹੀਂ ਜਾ ਸਕਦਾ, ਪਰ ਜਿਸ ਤਰੀਕੇ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਇਹ ਗੱਲ ਕਹੀ ਹੈ, ਬਿਲਕੁਲ ਮੰਨਣਯੋਗ ਹੈ ਕਿ ਆਉਣ ਵਾਲੇ ਸਮੇਂ 'ਚ ਬਹੁਤ ਚਾਂਸਸ ਹੈ ਕਿ ਪੰਜਾਬ ਦੇ ਵਿੱਚ ਰਲੀ ਮਿਲੀ ਸਰਕਾਰ ਬਣ ਜਾਵੇ।
ਜੀ ਜੀ
ਇਹ ਤੇ ਬਾਕੀ ਗੱਲ ਇਹ ਹੈ ਕਿ ਸਿਆਸੀ ਸਮੀਕਰਨ ਜਿਹੜੇ ਹੈ ਉਹ ਉਹਨਾਂ ਦਾ ਮਤਲਬ ਰਾਤੋਂ ਰਾਤ ਬਦਲ ਜਾਂਦੇ ਨੇ, ਉਹਦਾ ਅਸਰ ਕੀ ਹੁੰਦਾ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਸਮੀਕਰਨ ਕੀ ਬਣਦੇ ਨੇ, ਉਹਨਾਂ ਦਾ ਨਤੀਜਾ ਕੀ ਨਿਕਲਦਾ।
ਜੀ ਬਿਲਕੁਲ।
ਜੀ
ਵਰਿੰਦਰ ਜੀ, ਕਿਸਾਨੀ ਅੰਦੋਲਨ ਦਾ ਮਾਹੌਲ ਤਾਂ ਭਖਿਆ ਹੀ ਹੈ, ਹੁਣ ਹਾੜੀ ਦਾ ਸੀਜ਼ਨ ਵੀ ਜਿਵੇਂ ਜਿਵੇਂ ਨੇੜੇ ਆਉਂਦਾ ਜਾ ਰਿਹਾ ਹੈ ਤੇ ਕਿਸਾਨਾਂ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਅਤੇ ਕਿਸਾਨੀ ਅੰਦੋਲਨ ਨੂੰ ਹੋਰ ਵੀ ਤਿੱਖਾ ਕਰਨ ਦੇ ਲਈ ਵੱਖ-ਵੱਖ ਤਰੀਕੇ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ, ਤੇ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਇਹ?
ਜੀ ਹੂੰ ਦੇਖੋ, ਗੱਲ ਇਹ ਹੈ ਕਿ ਇਸ ਵੇਲੇ ਜੋ ਵਾਢੀ ਦਾ ਸੀਜ਼ਨ ਵੀ ਤੁਹਾਨੂੰ ਪਤਾ ਹੈ ਕਿ ਹੈ, ਕਿਸਾਨ ਬਹੁਤ ਸਾਰੇ ਇੱਥੇ ਵਾਢੀ ਵਾਸਤੇ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਆਏ ਹੋਏ ਨੇ ਤੇ ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਕਿਸਾਨ ਉੱਥੇ ਨੇ ਉਹਨਾਂ ਦੀ ਵਾਢੀ ਜਿਹੜੀ ਆ ਪਿੰਡ ਵਾਲੇ ਜਾਂ ਕੋਈ ਉਹਨਾਂ ਦੇ ਜਿਹੜੇ ਹੋਰ ਸਾਥੀ ਸੰਗੀ ਆ ਉਹ ਉਹ ਕਰਨ, ਤਾਂ ਕਿ ਇਹ ਜਿਹੜਾ ਉੱਥੇ ਸੰਘਰਸ਼ ਚੱਲ ਰਿਹਾ, ਅੰਦੋਲਨ ਚੱਲ ਰਿਹਾ, ਇਹਦੇ 'ਚ ਕਿਤੇ ਨਾ ਮਤਲਬ ਕਮਜ਼ੋਰ ਨਾ ਹੋਵੇ।
ਜੀ ਜੀ ਬਿਲਕੁਲ।
ਤੇ ਹੁਣ ਗੱਲ ਕੀ ਹੈ ਕਿ ਇਹ ਸੰਘਰਸ਼ ਤੁਹਾਨੂੰ ਵੀ ਪਤਾ ਕਿ ਤਿੱਖਾ ਹੁੰਦਾ ਜਾ ਰਿਹਾ ਹੈ, ਨਿਤ ਦਿਨ ਕੋਈ ਨਾ ਕੋਈ ਦਿਹਾੜਾ ਮਨਾਇਆ ਜਾ ਰਿਹਾ, ਕੋਈ ਨਾ ਕੋਈ ਜਿਹੜਾ ਅੰਦੋਲਨ, ਕੋਈ ਨਾ ਕੋਈ ਕਾਰਵਾਈ ਕੀਤੀ ਜਾਂਦੀ ਹੈ ਉੱਥੇ।
ਜੀ ਬਿਲਕੁਲ। ਜੀ ਬਿਲਕੁਲ।
ਤੇ ਹੁਣ ਹਾੜੀ ਦੇ ਸੀਜ਼ਨ ਦੇ ਦੌਰਾਨ ਇਸ ਮੋਰਚੇ ਨੂੰ ਹੋਰ ਤਿੱਖਾ ਕਰਨ ਦੇ ਲਈ
ਜੀ
ਸੂਬੇ 'ਚ ਜਿਹੜੀਆਂ ਆਪਣੇ ਸਾਂਝੇ ਕਿਸਾਨ ਮੋਰਚੇ 'ਚ ਜਿਹੜੀਆਂ ਬੱਤੀ ਸੂਬੇ ਦੀਆਂ ਕਿਸਾਨ ਜਥੇਬੰਦੀਆਂ ਸ਼ਾਮਲ ਨੇ, ਉਹਨਾਂ ਵੱਲੋਂ ਹਾੜੀ ਦੀ ਸੀਜ਼ਨ ਦੇ ਧਿਆਨ 'ਚ ਰੱਖਦੇ ਹੋਏ ਮੋਰਚੇ ਨੂੰ ਹੋਰ ਮਜ਼ਬੂਤ ਕਰਨ ਦੀਆਂ ਜਿਹੜੀਆਂ ਤਿਆਰੀਆਂ ਵੀ ਕੀਤੀਆਂ ਗਈਆਂ।
ਜੀ
ਇਹਦੇ ਵਿੱਚ ਹੋਰ ਚੀਜ਼ ਤੁਹਾਨੂੰ ਦੱਸ ਦਈਏ ਕਿ ਡੈਮੋਕ੍ਰੈਟਿਕ ਜਿਹੜੇ ਮੁਲਾਜ਼ਮ ਫੈਡਰੇਸ਼ਨ ਹੈ ਤੇ ਪੰਜਾਬ ਸਬੋਰਡੀਨੇਟ ਸਰਵਿਸਿਜ਼ ਫੈਡਰੇਸ਼ਨ ਦੇ ਝੰਡੇ ਹੇਠ ਮਤਲਬ ਸੂਬੇ ਦੇ ਜਿਹੜੇ ਸੈਂਕੜੇ ਮੁਲਾਜ਼ਮ ਨੇ ਇਹ ਗਿਆਰਾਂ ਤਰੀਕ ਨੂੰ ਦਿੱਲੀ ਜਾਣ ਦੀ, ਗਿਆਰਾਂ ਅਪ੍ਰੈਲ ਨੂੰ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਨੇ, ਤਾਂ ਕਿ ਇਹ ਜਿਹੜਾ ਅੰਦੋਲਨ ਹੈ ਹੋਰ ਤਿੱਖਾ ਕੀਤਾ ਜਾ ਸਕੇ ਔਰ ਜਿਹੜੀ ਹੈ ਨਵੀਂ ਵਿਉਂਤਬੰਦੀ ਜਿਹੜੀ ਹੈ ਉਹ ਜਿਹੜੀਆਂ ਸਾਡੇ ਸੂਬੇ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ ਉਹ ਕਰਨਗੀਆਂ।
ਜੀ ਬਿਲਕੁਲ। ਬਿਲਕੁਲ। ਜੀ ਜੀ ਵਰਿੰਦਰ ਜੀ, ਕਿਸਾਨੀ ਅੰਦੋਲਨ ਦੌਰਾਨ ਕਈ ਕਿਸਾਨ ਜਿਹੜੇ ਨੇ ਉਹ ਸ਼ਹੀਦ ਹੋ ਗਏ ਨੇ ਇਸ ਖੇਤੀ ਕਾਨੂੰਨ ਦੇ ਵਿਰੋਧ ਵਿੱਚ, ਤੇ ghajipur border ਤੇ ਸ਼ਹੀਦ ਹੋਏ ਕਿਸਾਨਾਂ ਦੇ ਲਈ ਨੀਂਹ ਪੱਥਰ ਰੱਖਿਆ ਗਿਆ।
ਜੀ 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 ਸਮਾਰਕ ਬਣਾਇਆ ਜਾ ਰਿਹਾ ਹੈ ਆਰਤੀ ਜੀ ਉੱਥੇ।
ਜੀ
ਦੇਖੋ, ਇਸ ਸੰਘਰਸ਼ ਦੀ ਭੇਂਟ ਜਿਹੜੇ ਨੇ ਤਿੰਨ ਸੌ ਤੋਂ ਵੱਧ ਕਿਸਾਨ ਜਿਹੜੇ ਆ ਉਹ ਤਿੰਨ ਸੌ ਵੀਹ ਦੇ ਕਰੀਬ ਕਿਸਾਨ ਸ਼ਹੀਦ ਹੋਏ ਨੇ, ਇਸ ਸੰਘਰਸ਼ ਦੀ ਭੇਂਟ ਚੜੇ ਨੇ।
ਜੀ ਬਿਲਕੁਲ।
ਤੇ ਉਹਨਾਂ ਦੀ ਯਾਦ ਦੇ ਵਿੱਚ ਜਿੰਨੇ ਉਹ ਤਿੰਨ ਸੌ ਵੀਹ ਕਿਸਾਨ ਸੀ, ਤਿੰਨ ਸੌ ਉਹਨਾਂ ਕਿਸਾਨਾਂ ਦੇ ਪਿੰਡ ਜਿਹੜੇ ਸੀ ਤਿੰਨ ਸੌ ਵੀਹ, ਉਹਨਾਂ ਦੇ ਪਿੰਡਾਂ ਦੀ ਮਿੱਟੀ ਲਿਜਾ ਕੇ ghajipur border ਦੇ ਉੱਤੇ ਉਹਨਾਂ ਦੇ ਇੱਕ ਸਮਾਰਕ ਬਣਾਇਆ ਗਿਆ।
ਜੀ ਜੀ ਬਿਲਕੁਲ।
ਉਹ ਸਮਾਰਕ ਦਾ ਕੱਲ੍ਹ ਉੱਥੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਕੌਮੀ ਬੁਲਾਰੇ ਨੇ ਰਕੇਸ਼ ਟਿਕੈਤ ਤੇ ਬੀਬੀ ਮੇਧਾ ਪਾਟਕਰ ਵੱਲੋਂ ਇਹਦਾ ਉੱਥੇ ਮਤਲਬ ਨੀਂਹ ਪੱਥਰ ਰੱਖਿਆ ਗਿਆ ਤਾਂ ਕਿ ਉਹਨਾਂ ਦੀ ਯਾਦ ਵਿੱਚ ਉੱਥੇ ਮਤਲਬ ਬਣਾਇਆ ਜਾ ਰਿਹਾ ਹੈ, ਇੱਕ ਸਮਾਰਕ ਬਣਾਇਆ ਜਾ ਰਿਹਾ ਹੈ ਤਾਂ ਕਿ ਉਹਨਾਂ ਨੂੰ, ਉਹਨਾਂ ਸ਼ਹੀਦਾਂ ਨੂੰ ਜਿਹੜੇ ਹੈ ਉਹ ਯਾਦ ਕਰ ਸਕੇ।
ਜੀ ਜੀ ਬਿਲਕੁਲ ਜੀ
ਸੋ ਗੱਲ ਇਹ ਹੈ ਕਿ ਨਿਤ ਦਿਨ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਤਿੱਖਾ ਹੁੰਦਾ ਜਾ ਰਿਹਾ ਤੇ ਜਿਸ ਤਰੀਕੇ ਦੇ ਨਾਲ ਸਰਕਾਰ ਨੂੰ ਵੀ ਪਤਾ ਹੈ, ਮੋਦੀ ਕੇਂਦਰ ਸਰਕਾਰ ਨੂੰ ਵੀ ਪਤਾ ਹੈ ਕਿ ਕਿਸਾਨ ਜਿਹੜੇ ਨੇ ਇਹ ਹੋਰ ਜ਼ਿਆਦਾ ਤੋਂ ਜ਼ਿਆਦਾ ਮਤਲਬ ਅੰਦੋਲਨ ਨੂੰ ਤਿੱਖਾ ਕਰ ਰਹੇ ਨੇ।
ਜੀ ਬਿਲਕੁਲ ਜੀ ਤਿੱਖਾ ਕਰ ਰਹੇ ਨੇ, ਬਿਲਕੁਲ।
ਤੇ ਜਿੰਨੀ ਦੇਰ ਤੱਕ ਕਿਸਾਨਾਂ ਨੇ ਕਹਿ ਵੀ ਦਿੱਤਾ, ਜਿੰਨੀ ਦੇਰ ਤੱਕ ਇਹ ਤਿੰਨੇ ਖੇਤੀ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਅਸੀਂ ਉਨੀ ਦੇਰ ਤੱਕ ਵਾਪਸ ਪਰਤਣ ਵਾਲੇ ਨਹੀਂ ਹੈ ਤੇ ਇਸ ਸੰਘਰਸ਼ ਨੂੰ ਅਸੀਂ ਹੋਰ ਤਿੱਖੇ ਤੋਂ ਤਿੱਖਾ ਕਰਾਂਗੇ।
ਕਾਨੂੰਨ ਵਾਪਸ ਨਹੀਂ ਹੁੰਦੇ, ਬਿਲਕੁਲ ਬਿਲਕੁਲ। ਵਰਿੰਦਰ ਜੀ, ਤੁਸੀਂ ਗੱਲਾਂ ਸਾਂਝੀਆਂ ਕੀਤੀਆਂ ਤੇ ਸਮੇਂ ਦੇ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਮੈਂ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤੇ ਜਿਵੇਂ ਕਿ ਅੱਜ ਅਸੀਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਭਖਦੇ ਮੁੱਦੇ ਕਿਸਾਨੀ ਅੰਦੋਲਨ ਦੇ ਨਾਲ ਜੁੜੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ, ਚਰਚਾ ਕੀਤੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਇਸੇ ਤਰ੍ਹਾਂ ਹੀ, ਤੁਸੀਂ ਬਣੇ ਰਹੋ S M Z news ਦੇ ਨਾਲ।